ਸ਼੍ਰੀ ਰਾਧਾ, ਸ਼੍ਰੀ ਰਾਧਾ, ਸ਼੍ਰੀ ਰਾਧਾ। ਦੇ ਸ਼ਹਿਰ ਚ ਨਕੋਦਰ ਜੋ ਕਿ
ਇੱਕ ਮਿੰਟ ਜੀ, ਇੱਕ ਮਿੰਟ।
ਰਾਮਚੰਦਰ ਮਹਾਰਾਜ ਕੀ ਜੈ। ਬੋਲ ਸ਼ੰਕਰ ਭਗਵਾਨ ਕੀ ਜੈ।
ਜੈਕਾਰਾ ਵੀਰ ਬਜਰੰਗੀ।
हरि नाम में क्या बंदिश, दिन रात लीजिए।
हरि नाम में क्या बंदिश।
मिलने से जिन पे आप पे गंदा, आप पे गंदा असर पड़े।
ਜਦੋਂ ਤੇਰੇ ਨਾਮ ਦੀਆਂ, ਜਦੋਂ ਤੇਰੇ ਨਾਮ ਦੀਆਂ ਚੜ੍ਹੀਆਂ ਖੁਮਾਰੀਆਂ, ਕਿੱਥੋਂ ਨੇ ਰੰਗਾਈਆਂ ਅੱਖਾਂ, ਪੁੱਛਦੀਆਂ ਸਾਰੀਆਂ। ਗੁਰੂ ਮੇਰਿਆਂ ਨੇ ਮਿਲਾਇਆ, ਮੇਰਿਆਂ ਨੇ ਮਿਲਾਇਆ ਸੰਜੋਗ ਜੀ। ਸਤਿਗੁਰੂ ਮੇਰੇ ਨੇ ਮਿਲਾਇਆ ਸੰਜੋਗ ਜੀ। ਕੱਟ ਦਿੱਤੇ ਦੁੱਖ ਸਾਰੇ, ਜਨਮ ਜਨਮ ਦੀਆਂ ਬਿਮਾਰੀਆਂ, ਜਨਮ ਜਨਮ ਦੀਆਂ ਕੱਟੀਆਂ ਬਿਮਾਰੀਆਂ। ਮੈਂ ਤੇ ਜੁਗਾਂ ਦੀ ਕੰਗਾਲ ਸੀ। ਸ਼ਹਿਨਸ਼ਾਹ ਬਣਾਇਆ ਮੈਂ ਤੇ ਜੁਗਾਂ ਦੀ ਕੰਗਾਲ।
ਸਭ ਤੋਂ ਪਹਿਲਾਂ ਤਾਂ ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਜੀ।
ਦਰਬਾਰ ਬਾਬਾ ਇੱਛਾਧਾਰੀ, ਜੈ ਗੁੱਗਾ ਜ਼ਹਿਰ ਪੀਰ ਔਰ ਓਮ ਨਮੋ ਸ਼ਿਵਾਏ ਕਮੇਟੀ ਰਜਿਸਟਰਡ ਨਕੋਦਰ ਵੱਲੋਂ ਗੁਰੂਦੇਵ ਭਗਤ ਚੰਦਰ ਕਿਸ਼ੋਰ ਔਰ ਸ਼ਿਵ ਪਰਿਵਾਰ ਦੀ ਮੂਰਤੀ ਸਥਾਪਨਾ ਦੀ ਅੱਜ ਵਰਸ਼ਗਾਂਠ ਦੇ ਸੰਬੰਧ ਵਿੱਚ ਇੱਕ ਸ਼ਾਮ ਗਊ ਮਾਤਾ ਔਰ ਗੁੱਗਾ ਜ਼ਹਿਰ ਪੀਰ ਜੀ ਕੇ ਨਾਮ ਬੜੀ ਸ਼ਰਧਾ ਨਾਲ ਕਰਵਾਈ ਜਾ ਰਹੀ ਆ। ਔਰ ਥੋੜੀ ਦੇਰ ਤੱਕ ਪੂਨਮ ਦੀਦੀ ਜੀ, ਜੋ ਕਿ ਬ੍ਰਿੰਦਾਵਨ ਤੋਂ, ਆਪਣੇ ਭਜਨਾਂ ਨਾਲ ਸਭ ਨੂੰ ਨਿਹਾਲ ਕਰਨਗੇ। ਔਰ ਬਾਬਾ ਜੀ ਦਾ ਭੰਡਾਰਾ ਖੂਬ ਚੱਲ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦਾ, ਆਓ ਔਰ ਭਗਵਾਨ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਮੈਂ ਅੱਜ ਦੇ ਦਿਨ ਦੀ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼ਿਵ ਸ਼ੰਕਰ, ਜੈ ਮਹਾਦੇਵ।
ਹਾਂਜੀ ਗੌਤਮ ਜੀ, ਕੀ ਕਹਿਣਾ ਚਾਹੋਗੇ?
ਮੇਰਾ ਇਹ ਮੰਨਣਾ ਹੈ ਕਿ ਸਮਾਜ ਨੂੰ ਬੰਨਣ ਦੇ ਵਿੱਚ, ਨੂੰ ਇਕਜੁੱਟ ਰੱਖਣ ਦੇ ਵਿੱਚ ਸੰਤਾਂ ਦਾ, ਮਹਾਂਪੁਰਸ਼ਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਹੀ ਬਾਬਾ ਜੀ ਕਰਦੇ ਪਏ ਨੇ ਕਿ ਅੱਜ ਕ੍ਰਿਸ਼ਨ ਭਗਵਾਨ ਜੀ ਦਾ ਅਸੀਂ ਉਹ ਸੁਣਿਆ, ਉਹਨਾਂ
ਭਜਨ।
ਦਾ ਭਜਨ ਸੁਣਿਆ, ਉਹਨਾਂ ਸੰਧਿਆ ਦੇ ਵਿੱਚ ਆਏ ਆ। ਮੈਨੂੰ ਬਹੁਤ ਵਧੀਆ ਲੱਗ ਰਿਹਾ। ਬਾਬਾ ਜੀ ਦੇ ਨਾਲ ਜਦ ਵੀ ਮੈਂ ਬਹਿੰਦਾ ਆ, ਰੂਹ ਨੂੰ ਇੰਨਾ ਸਕੂਨ ਮਿਲਦਾ ਆ ਤੇ ਬਸ ਇਹੀ ਕਹਿਣਾ ਚਾਹੂੰਗਾ ਕਿ ਜੈ ਸ਼੍ਰੀ ਰਾਮ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਠਵਾਂ ਮੂਰਤੀ ਸਥਾਪਨਾ ਦਿਵਸ, ਜੋ ਸਾਡੇ ਸਾਈਂ ਨਰੇਸ਼ ਜੀ, ਗੱਦੀ ਨਸ਼ੀਨ ਗੁੱਗਾ ਮੰਦਰ ਨਕੋਦਰ ਮਹੱਲਾ ਤੇਲੀਆਂ ਤੋਂ, ਓਮ ਨਮੋ ਸ਼ਿਵਾਏ ਕਮੇਟੀ ਦੇ ਰਹਿਨੁਮਾਈ ਹੇਠ ਇਹ ਫੰਕਸ਼ਨ ਹਰ ਸਾਲ ਕੀਤਾ ਜਾਂਦਾ ਹੈ। ਵਰਸ਼ਗੰਢ ਮਨਾਈ ਜਾਂਦੀ ਹੈ। ਹਰ ਸਾਲ ਭੋਲੇ ਸ਼ੰਕਰ ਜੀ ਦੀ ਮੂਰਤੀ ਸਥਾਪਨਾ ਹੋਈ ਸੀ ਔਰ ਹਰ ਸਾਲ ਉਦੋਂ ਦਾ ਹੀ ਅੱਠਵਾਂ ਫੰਕਸ਼ਨ ਆ, ਜੋ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਜਿਹੜਾ ਫੰਕਸ਼ਨ ਆ, ਇਹ ਸਾਨੂੰ ਬਹੁਤ ਕੁਝ ਸਿਖਾਉਂਦਾ, ਸਾਡੀ ਆਉਣ ਵਾਲੀ ਔਲਾਦ ਨੂੰ, ਸਾਡੇ ਪਰਿਵਾਰਾਂ ਨੂੰ ਸਾਨੂੰ ਇਹ ਸੇਧ ਦਿੰਦਾ ਕਿ ਸਾਡੇ ਜੋ ਨਿਯਮ ਹੈਗੇ ਆ ਪਰਿਵਾਰ ਦੇ ਵਿੱਚ ਚੱਲਦੇ ਆਂਦੇ, ਜੋ ਸਾਡੇ ਸਮਾਜ ਦੇ ਵਿੱਚ ਨਿਯਮ ਚੱਲਦੇ, ਉਹ ਤੋਂ ਸਾਨੂੰ ਸੇਧ ਮਿਲਦੀ ਹੈ। ਸਾਨੂੰ ਇਹਨਾਂ ਤੋਂ ਪਤਾ ਲੱਗਦਾ ਕਿ ਸਾਡੇ ਸੰਸਕਾਰ ਜਿਹੜੇ ਆ, ਇਦਾਂ ਦੇ ਫੰਕਸ਼ਨ ਕਰਾਉਂਦੇ ਰਹਿਣਗੇ ਬਾਬਾ ਜੀ, ਔਰ ਜੋ ਵੀ ਸ਼ਹਿਰ ਵਿੱਚ ਵੱਡੇ ਤੋਂ ਵੱਡੇ ਫੰਕਸ਼ਨ ਕਰਾਉਂਦੇ ਆ, ਇਹ ਸਾਨੂੰ ਸੇਧ ਦਿੰਦੇ ਕਿ ਸਾਨੂੰ ਜਿਹੜੇ ਪਰਿਵਾਰਕ ਦੇ ਨੂੰ ਉੱਠਣ ਦੇ ਲਈ, ਸਾਡੇ ਬੱਚਿਆਂ ਨੂੰ ਸੰਸਕਾਰਾਂ ਨੂੰ ਬਹੁਤ ਹੀ ਵਾਧਾ ਮਿਲਦਾ। ਔਰ ਅੱਜ ਦੇ ਦਿਨ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ, ਦੇਸ਼ ਵਿਦੇਸ਼ ਦੇ ਵਿੱਚੋਂ ਵੀ, ਟੈਲੀਫੋਨ ਵੀ ਆਉਂਦੇ ਆ, ਪਤਾ ਲੱਗਦਾ ਮੈਨੂੰ ਵੀ ਅੱਜ ਤਿੰਨ ਚਾਰ ਫੋਨ ਆਏ ਕਿ ਅੱਜ ਫੰਕਸ਼ਨ ਹੈ ਜੀ ਗਊਸ਼ਾਲੇ ਵਿੱਚ, ਕੀ ਕਿੱਦਾਂ? ਮੈਂ ਕਿਹਾ ਕਿ ਬਾਬਾ ਜੀ ਦੀ ਕਿਰਪਾ ਹੋਈ ਸੀ ਵੀ ਉਦੋਂ ਪੂਨਮ ਦੀਦੀ ਜੀ ਵਿਹਲੇ ਨਹੀਂ ਸੀ, ਇਸ ਕਰਕੇ 11 ਤਰੀਕ ਵਿਹਲੇ ਸੀ, 11 ਤਰੀਕ ਦਾ ਫੰਕਸ਼ਨ ਕੀਤਾ। 7 ਤਰੀਕ ਦੇ ਫੋਨ ਆ ਰਹੇ ਆ ਕਿ ਦੇਸ਼ ਵਿਦੇਸ਼ ਵਿੱਚ ਇਸ ਫੰਕਸ਼ਨ ਦੀ ਮਹਿਮਾ ਮਹਿਕ ਜਾਂਦੀ ਹੈ। ਔਰ ਅੱਜ ਦੇ ਦਿਨ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਖਾਸ ਕਰ ਨਕੋਦਰ ਵਾਸੀਆਂ ਨੂੰ, ਜਿਨ੍ਹਾਂ ਨੂੰ ਇਹ ਹਰ ਸਾਲ ਬਾਬਾ ਜੀ ਦਰਸ਼ਨ ਕਰਾਉਂਦੇ ਆ, ਪੂਨਮ ਦੀਦੀ ਨੂੰ ਸੁਣਨ ਦਾ ਮੌਕਾ ਦਿੰਦੇ ਆ ਔਰ ਸਾਰੀ ਸੰਗਤਾਂ ਨੂੰ ਗਊਸ਼ਾਲਾ ਵਿੱਚ ਆ ਕੇ ਗਊ ਮਾਤਾ ਦਾ ਨੂੰ ਨਤਮਸਤਕ ਹੋਣ ਲਈ ਸੱਦਾ ਦਿੰਦੇ ਆ। ਜੈ ਭੋਲੇ ਸ਼ੰਕਰ ਜੀ, ਜੈ ਭੋਲੇ ਸ਼ੰਕਰ।